ਅੱਜ 5 ਦਿਨ ਹੋ ਗਏ ਪੂਰੇ ਮੇਰੀ ਕੰਪਲੀਟ ਬੰਦ ਨਫਾਵਾ ਐਸਐਸਪੀ ਸਾਹਿਬ ਰੱਖੀ ਬੈਠੇ ਨੇ ਕਿਹੜੇ ਗੈਂਗਸਟਰਾਂ ਦੇ ਖਿਲਾਫ ਬੋਲੋਗੇ ਤੁਸੀਂ ਫਲਕ ਖਾਕੀ ਵਾਲੇ ਗੈਂਗਸਟਰ ਨੂੰ ਕੋਈ ਕਾਬੂ ਕਰੋ ਜਿਹੜੇ ਇੱਥੇ ਬੈਠੇ ਨੇ ਤੁਸੀਂ ਲੁੱਟ ਕਰਵਾ ਰੱਖੀ ਹੈ ਮਾਨਸਾ ਦੇ ਉੱਤੇ ਮੇਰੇ ਵਰਗੇ ਜਿਹੜੇ 5-5 ਸਾਲ ਦੇ ਦੋਨੇ ਅਸੀਂ ਬੱਚੇ ਬੱਚੇ ਤੁਹਾਡੇ ਧਰਨੇ ਦੇ ਉੱਤੇ ਬੈਠ ਕੇ ਮਾਸਿੱਤੇ ਹਾਂ ਕਸੂਰ ਕੀ ਹੈ ਸਾਡਾ ਸਰਕਾਰ ਦਾ ਟੈਕਸ ਦਿੰਨੇ ਆ ਬੰਦਾ ਹੋਇਆ ਸਾਰਾ ਤੁਹਾਡੇ ਬੋਬੇ ਚ ਪਾਉਂਦੇ ਆ ਸਰਕਾਰ ਦੇ ਤੇ ਤੁਸੀਂ ਸਾਨੂੰ ਮਾਰਦੇ ਤੁਲਗੇ ਅਸੀਂ ਤੁਹਾਡੇ ਸਿਰ ਤੇ ਬੈਠੇ ਸੀ ਮਾਨਸਾ ਪੁਲਿਸ ਤੁਹਾਡੇ ਸਿਰ ਤੇ ਬੈਠੇ ਸੀ ਇੱਥੇ ਸੀ ਜੇ ਤੁਸੀਂ ਸਾਡਾ ਹਾਲ ਕਰੋਗੇ ਮੈਨੂੰ ਨਹੀਂ ਉਮੀਦ ਸੀ ਇਸ ਚ ਕਰਦੇ ਪਹਿਲਾਂ ਮੇਰੀ ਇਨਵੈਸਟੀਗੇਸ਼ਨ ਦਾ ਕੀ ਕੀਤਾ ਤੁਸੀਂ ਮੇਰੇ ਪੁੱਤ ਦੇ ਕਤਲ ਦਾ ਕੀ ਕੀਤਾ ਤੁਸੀਂ ਹੁਣ ਜਿਹੜੀ ਅਸੀਂ ਉਹਦੇ ਸਹਾਰੇ ਨੇ ਬੜਾਪੇ ਚ ਰੋਟੀ ਖਾਣੀ ਸੀ ਹੁਣ ਉਹਦਾ ਕੀ ਹਾਲ ਕੀਤਾ ਤੁਸੀਂ ਪੁਲਿਸ ਹੋਣਾ ਚਿਰ ਪੁਲਿਸ ਹੈ ਜਿੰਨਾ ਚਿਰ ਮਦਈ ਦਾ ਬਖਸ਼ੂ ਜੀ ਜਦੋਂ ਪੁਲਿਸ ਦੋਸ਼ੀਆਂ ਦੇ ਨਾਲ ਅੱਜ ਦੇ ਵੀਰੋ ਐਦੋਂ ਵੱਡਾ ਆਖਾਖੀ ਗੁੰਡਾ ਤੁਸੀਂ ਨਹੀਂ ਦੇ ਸਕਦੇ ਮਜਬੂਰੀ ਦੇ ਵਿੱਚ ਮੈਨੂੰ ਅੱਜ ਇੱਥੇ ਆਸਟੇਪ ਦੇ ਵਿੱਚ ਲਾਉਣਾ ਪਿਆ ਪੀਡੀਏ ਜੀ ਸਾਹਿਬ ਆਇਆ ਖਬਰਾਂ ਇਹ ਮੇਰੀ ਗੱਲ ਸੁਣ ਲੈਣ ਮੈਂ ਅਸਰਾ ਤੋਂ ਉਮੀਦ ਕਰਦਾ ਵੀ ਤੁਸੀਂ ਮੇਰੇ ਮੈਨੂੰ ਦੱਸ ਕੇ ਜਾਓ ਮੇਰੀ ਜੇ ਕੰਪਲੀਟ ਗਲਤ ਹੈ ਮੈਨੂੰ ਫੜਾ ਕੇ ਜਾਓ ਵੀ ਆਹ ਚੱਕ ਭਰਾਵਾ ਤੇਰਾ ਪੁੱਛ ਨਹੀਂ ਮੰਗਾ ਸਮੋਦ ਨੂੰ ਆਖਦੇ ਕਿੱਥੇ ਜਾਵਾਂ ਤੁਸੀਂ ਸਾਰੇ ਸਤਿਕਾਰਯੋਗ ਪ੍ਰੋਫੈਸਰ ਮੈਂ ਜਾਮਾ ਕਿੱਥੇ ਕਿੱ데 ਪੁਹ ਜਾਵਾਂ ਦੱਸੋ ਜੀ ਜੀ ਤੂੰ ਮੈਂ ਚੱਲਿਆ ਹੋਇਆ ਫਿਰ ਮੈਂ ਹੱਥ ਬਨ ਕੇ ਕਹਿੰਦਾ ਵੀ ਮੇਰੇ ਘਰ ਦਾ ਮਸਲੇ ਨੂੰ ਚਿੰਤਕ ਨਾ ਕੀਤਾ ਜਾਵੇ ਸਭ ਤੋਂ ਪਹਿਲਾਂ ਮੇਰੀ ਕੰਪਲੇਟ ਜਿੰਨ ਤੱਕ ਕੀਤੀ ਜਾਂਦੀ ਹੈ ਇਹ ਜਲਬਦੀ ਕੋਈ ਹੱਦ ਹੁੰਦੀ ਹੈ ਸਾਨੂੰ ਉਹ ਫੜ ਕੇ ਬਾਹਰ ਕੱਢ ਦੋ ਕਿਸੇ ਕਿਤੇ ਢੱਕੇ ਖਾਂਦੇ ਕਿਤੇ ਹੋਰ ਪਾਸੇ ਨਿਕਲ ਜਾਂਦੇ ਇਹ ਤਾਂ ਇੰਨਾ ਧੱਕਾਗਾ ਤੂੰ ਕਰ ਦੋ ਸੀਐਮ ਸਾਹਿਬ ਨੂੰ ਮੈਂ ਦੱਸ ਰਿਹਾ ਕਿ ਉਹਨੇ ਇੱਕ ਪਾਸੇ ਤੁਹਾਨੂੰ ਗੈਂਗਸਟਰਾਂ ਦੇ ਖਿਲਾਫ ਪ੍ਰਿਹਾਰ ਕਰਦੇ ਹੋ ਤੁਸੀਂ ਉਹ ਪ੍ਰਿਹਾਰ ਕਿੱਥੇ ਕਰ ਦੋ ਪੀੜ ਤਾਂ ਤੁਹਾਡੇ ਮੁਰੇ ਹੱਥ ਬਣ ਨਹੀਂ ਜਾਂਦਾ 6 ਮਹੀਨਿਆਂ ਤੋਂ ਸੀਐਮ ਦਾ ਓਐਸਡੀ ਹੈ ਸਾਰੇ ਕੇਸ ਨੂੰ ਪ੍ਰਭਾਵਿਤ ਕਰੀ ਜਾਂਦਾ ਮੇਰੇ ਨੂੰ ਕੀ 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 ਚੱਕਿਆ ਮੈਂ ਉਸ ਸੀਐਮ ਦਾ ਜੀ ਭਗਵੰਤ ਮਾਨ ਦਾ ਦੱਸੋ ਆਹ ਸਰਕਾਰ ਹੈ ਡਰਾਮੇ ਕਰਦੀ ਹੈ ਤੁਸੀਂ ਇੱਜ਼ਤਦਾਰ ਜਿਹੜੇ ਸੀਨੀਅਰ ਸਿਟੀਜ਼ਨ ਹੈ ਉਹ ਤੁਹਾਡੇ ਤਾਲੇ ਬੈਠਦੇ ਫਿਰਦੇ ਆ ਪੁਲਿਸ ਦੇ ਵੇ ਸਾਡੀ ਜੈਜ ਗੱਲ ਮੰਨ ਲਓ ਮੈਨੂੰ ਮੇਰੀ ਕੰਪਨੀ ਦੀ ਸਟੇਟਮੈਂਟ ਲੈਣ ਦਾ ਹੱਕ ਨਹੀਂ ਤੁਸੀਂ ਦੱਸੋ ਸਾਰੇ ਪ੍ਰੈਸ ਵਾਲੇ ਖੜੇ ਹੋ ਮੇਰੇ ਪੁੱਤ ਦਾ ਕਾਰੋਬਾਰ ਹੈ ਜਿਵੇਂ ਕਹਾ ਮੈਨੂੰ ਮੇਰਾ ਵੀ ਨਰਾ ਸਾਹਿਬ ਦੱਸ ਦਿਓ ਕੋਈ ਨਾਂ ਦੇਵੇ ਦੱਸੋ ਕਿਹਦੇ ਕੋਲੇ ਜਾਵਾਂ ਕਿਹਦੀ ਕੋਲੇ ਜਾਵਾਂ ਸੀਬੀਆਈ ਕੋਲੇ ਜਾਵਾਂ ਮਾਨਸਾ ਪੁਲਿਸ ਕੋਲੇ ਜਾਵਾਂ ਮੈਨੂੰ ਰਾਹ ਤਾਂ ਦੱਸੋ ਕੋਈ ਮੈਂ ਜਾਵਾਂ ਕਿੱਥੇ ਐਨਾ ਥੱਕ ਗਿਆ ਯਾਰ ਅੱਜ 6 ਦਿਨ ਹੋ ਗਏ ਮੇਰੀ ਕੰਪਲੇਟ ਨੂੰ ਲਫਾਫੇ ਚ ਬੰਦ ਕਰੀ ਬੈਠੇ ਨੇ ਅੰਦਰ ਸਾਰੀ ਦਾਗ ਕੱਢ ਦਿੰਦੇ ਨੇ ਪਰ ਮੇਦੀ ਮੇਰੀ ਕੰਪਲੇਟ ਨਹੀਂ ਕੱਢਦੇ ਮੇਰੇ ਕੋਲ ਰਿਸ਼ਵਤ ਨਹੀਂ ਦੇਣ ਨੂੰ ਕਿੱਥੋਂ ਦੇਵਾਂ ਪੁੱਤ ਮਾਰ ਤੱਕ ਬਾਈ ਸਾਰੀ ਖਾ ਗਏ ਕਿੱਥੋਂ ਦੇਵਾਂ ਮੈਂ ਕੰਪਲੇਟ ਲੈ ਕੇ ਆਇਆ ਕੰਪਲੇਟ ਤੇ ਅੱਜ ਕਿਉਂ ਆਉਣਾ ਹੋਇਆ ਕਿਉਂ ਬਹਿਣਾ ਪਿਆ ਧਰਨੇ ਤੇ ਕੰਪਲੇਂਟ ਅੱਜ ਨਹੀਂ ਲਿਖਿਆ ਬੇਟਾ ਕੰਪਲੇਂਟ 8 ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫੋਲੋਅ ਅਪ ਲੈਣ ਦੀ ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨ ਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ ਤੁਸੀਂ ਦੇਖ ਲਓ 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ ਸਾਰੀ ਇਨਕੁਆਰੀ ਹੋਗੀ ਮੈਂ ਆਪਣੇ ਪ੍ਰਾਈਵੇਟ ਵਕੀਲ हायर ਕਰਕੇ ਪ੍ਰਾਈਵੇਟ ਐਕਸਪਰਟ हायर ਕਰਕੇ ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਤਾ ਚਲੋ ਕੰਪਲੀਟ ਕਰਦੇ ਤਾਂ ਮੰਨਜੋ ਕਿ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ-ਵੱਡੀਆਂ ਇਲੈਕਸ਼ਨ ਵਾਰਾ ਉਹ ਗੱਟੀ ਟਾਰਾ ਮਾਰਦੇ ਫਿਰਦੇ ਆ ਬਾਹਰ ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ ਗਰੀਬਾਂ ਤੇ ਪਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ ਉਹ ਵੀਰੋ ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਜਾਂਦੇ ਨੇ ਉਹ ਤਾਂ ਤੁਹਾਨੂੰ ਨਜ਼ਰੀ ਨਹੀਂ ਆਉਂਦੇ ਉਹ ਤਾਂ ਤੁਸੀਂ ਜੇਲਾਂ ਦੇ ਵਿੱਚ ਲਈ ਬੈਠੇ ਹੋ ਉਹਨਾਂ ਦੀ ਛੇ ਦੇ ਉੱਤੇ ਵੀਰਾਂ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਸੱਤਰ ਤੇ ਬੈਠਣ ਨੂੰ ਤਿਆਰ ਹੋਏ ਆਂ ਅੱਜ ਆ ਮਾਨ ਸਰ ਪੁੱਛੋ ਬਿਨਾ ਪੈਸੇ ਤੋਂ ਕੰਮ ਨਹੀਂ ਕਰਦੀ ਗਰੰਟੀ ਲੈ ਕੇ ਲੈ ਲਓ ਸਾਡੇ ਕੋਲੇ ਦੇਣ ਨੂੰ ਹੈ ਨਹੀਂ ਸਾਡਾ ਕਮਾਈ ਵਾਲਾ ਮਾਰਤਾ ਅਸੀਂ ਕਿੱਥੋਂ ਦੇਈਏ ਤੁਹਾਨੂੰ ਪੈਸੇ ਅੱਗੇ ਕੰਪਲੇਂਟ ਕੀ ਸੀਗੀ ਕੰਪਲੇਂਟ ਕੀ ਹੈ ਬਾਈ ਜੀ ਮੈਂ ਦੋ ਕੰਪਨੀਏ ਦੇ ਮਾਲਕਾਂ ਮੀਆਂ ਬੀਬੀ ਸੀ ਉੱਤ ਜਿਹੜੇ ਜਵਾਕ ਨਹੀਂ ਕੰਪਨੀਆਂ ਸੀ ਸਾਨੂੰ 2 ਸਾਲ ਤੋਂ ਹੋ ਗਏ 250 ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ ਉਹਦਾ ਜਿਹੜਾ 4 ਪੈਸੇ ਜਵਾਕ ਦੇ ਤਿਲ ਫੁੱਲ ਬਣਦਾ ਸੀ ਨਹੀਂ ਦੇ ਰਹੇ ਉਹ ਸਾਨੂੰ ਪਰ ਤੂੰ ਪੁਲਿਸ ਨੂੰ ਕਿਹਾ ਯਾਰ ਇੱਕ ਕਿਸੇ ਦੇ 10000 ਵੀ ਕੰਪਲੇਨਟ ਹੋਵੇ ਪੁਲਿਸ 420 ਦਾ ਪਰਚਾ ਦੇ ਦਿੰਦੀ ਆ ਉਹ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਹ ਦੇ ਵਿੱਚ ਡਿੱਗੀ ਪਈ ਹੈ ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਫਾਫਾ ਆਏ ਪੈਨੂੰ ਐਸਐਸਪੀ ਸਾਡੇ ਟੇਬਲ ਤੇ ਆਏ ਮੇਰਾ ਸਾਰੀ ਡਾਕ ਦੇਖ ਲੈਣੇ ਮੇਰਾ ਲਫਾਫਾ ਪਰੇ ਸਿਰ ਦਿੰਦੇ ਨੇ ਮੈਂ ਪੌੜੀਆਂ ਛੜ ਛੜ ਕੇ ਨਾ ਜਦੋਂ ਵਾ 12 ਗੋਣੀਆਂ ਖਾ ਕੇ ਚੱਲਦਾ ਤਰਕੇ ਕਰੋ ਸੰ ਮੇਰਾ ਬੋਲ ਦੇ ਦਾ ਵੀ ਦਮ ਫੁੱਲ ਜਾਂਦਾ ਹੈ ਯਾਰ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਬਿਹਾਰ ਸਾਡੀ ਕੰਪਲੇਂਟ ਗਲਤ ਹੈ ਸਾਨੂੰ ਕਹਿ ਦਿਓ ਵੀ ਗਲਤ ਹੈ ਕਿ ਲੈ ਜਾਓ ਮੁੜ ਕੇ ਨਹੀਂ ਕਿ ਐਫ ਆਈ ਆਰ ਕਰਨ ਦੇ ਮੁਕਾਬਲ ਨਹੀਂ ਹੈਗੀ ਕਿ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉੱਚ ਤੇ ਕੀ ਹੈਗਾ ਸਾਰਾ ਮਸਲਾ ਉਹਦੇ ਚ ਬੰਟੀ ਬੈਂਸ ਹੈ ਮੇਰਾ ਮੈਨੇਜਰ ਸੀ ਉਹ ਇਹਨਾਂ ਨੇ ਬਾਹਰ ਕੱਢਤਾ ਮੈਂ ਕੱਢ ਦੋ ਕੋਈ ਗੱਲ ਨਹੀਂ ਬਾਕੀ ਦੋ ਤੇ ਤਾਂ ਦੇ ਦਿਓ ਸ਼ਵੀਰ ਮੋਮਨ ਹੈ ਗੁਰਪ੍ਰੀਤ ਹੈ ਜਿਹਨਾਂ ਦੀ ਬੰਡੀਟਲ ਕੰਪਨੀ ਹੈ ਉਹਨਾਂ ਦੇ ਖਿਲਾਫ ਵੀ ਨਿਕਾਰਵਾਈ ਕਰਦੇ ਮੈਂ ਕਿਹਾ ਜੇ ਜਿਹੜਾ ਤੁਹਾਡਾ ਤਹਿਤਾ ਕਹਿੰਦੇ ਹੋ ਤੁਹਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਪਰ ਜਦ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਉਹਦੇ ਖਿਲਾਫ FIR ਦੇ ਦਿਓ ਕੀ ਰਾਜਾ ਤੁਹਾਡੀ ਐਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ ਕਦੋਂ ਕੀਤਾ ਬਾਈ ਸਾਨੂੰ ਖਤਮ ਕਰਨਾ ਚਾਹੁੰਦੇ ਆ ਜਿਵੇਂ ਮੇਰੇ ਬੱਚੇ ਨੂੰ ਮਰਵਾਤਾ ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁੱਟੇ ਤੱਕ ਦੇ ਦਿੰਦੀਆਂ ਦੋਸ਼ੀਆਂ ਦੀਆਂ ਸਾਨੂੰ ਪਹਿਲਾਂ ਤਿੰਨੇ SSP ਬਦਲ ਗਏ ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ ਉਹਨਾਂ ਦਾ ਫਲਾਣਾ ਟੈਸਟ ਕਰਾਂਗੇ ਜੀ ਆਹ ਫੈਲ ਤਿਆਰ ਹੈ ਜਦੋਂ ਅਸੀਂ ਕਿਸੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਕਰਨ ਜਾਂਦੇ ਆ ਉਦੋਂ ਸਾਡ ਨੂੰ ਉਹ ਫੈਲ ਦਿਖਾ ਦਿੰਦੇ ਆ ਉਹਨਾਂ ਦੇ ਖੱਟੇ-ਖੱਟੇ ਬੀਤੇ ਜੇ ਪਾਏ ਹੋਏ ਨੇ ਉਹ ਸਾਡੇ ਅੱਗੇ ਰੱਖ ਦਿੰਦੇ ਆ ਉਸ ਤੋਂ ਬਾਅਦ ਫੇਰ ਕੋਈ ਕੰਮ ਨਹੀਂ ਕਰਦੇ ਹੁਣ ਮੈਂ ਉਹ ਮੈਂ ਏਡੀ ਜੀ ਤੋਂ ਅਰਾਏ ਸਾਹਿਬ ਕੋਲੋਂ ਚੱਲਿਆ ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਟ ਦਾ ਫਾਲੋਅ ਅਪ ਲਊ ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ ਮੇਰਾ ਮੈਸੇਜ ਦੇਖ ਵੀ ਲੈਂਦੇ ਚੁੱਪ ਮੈਂ ਇਹਨੂੰ ਐ ਇੱਕ ਤੁਹਾਡੇ ਪ੍ਰੈਸ ਦੇ ਮਾਧਮ ਨੇ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰਾ ਮੈਂ ਤੁਹਾਡੇ ਤੋਂ ਮੰਗਦਾ ਕੀ ਆ ਮੈਂ ਤੁਹਾਨੂੰ ਟੈਕਸ ਦਿੰਨਾ ਜੇ ਮੇਰੇ ਪੁੱਤ ਦੀ ਦੋ ਦੋਰ ਕੀ ਕਮਾਉਣਾ ਹੈ ਕਿ ਤੂੰ ਤੁਸੀਂ ਮੇਰੇ ਨਾਲ ਬੁਰਾ ਹਾਲ ਕਿਉਂ ਕਰਦੇ ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਕੰਮ ਦੇ ਸਾਰੇ ਸਬੂਤ ਦੇਤੇ ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਸਾਫਤਾ ਬਣਦਾ ਤੁਸੀਂ ਇਹਨਾਂ ਨੂੰ ਦੇ ਦਿਓ ਤੇ ਪੁੱਛ ਕਾ ਬੋਲੀ ਤਾਂ ਦੁਪਹਿਰ ਕਿੰਨੇ ਕਿੰਨੇ ਕਰੋੜ ਦਾ ਮਾਮਲਾ ਜੀ ਸਾਰਾ ਇਹ ਕਦੋਂ ਨਹੀਂ ਦੇਖਿਆ ਕਿ ਪੈਸਾ ਵੀ ਜਾ ਰਿਹਾ ਹੈ ਇਸ ਤਰ੍ਹਾਂ ਕਿੱਥੇ ਜਾਓਗੇ ਬੇਬਸ ਹੋ ਕੇ ਹੁਣ ਇਸ ਬਸ ਤੇ ਤੁਸੀਂ ਕਹਿੰਦੇ ਹੋ ਗੈਂਗਸਟਰ ਮਾਰਿਓ ਫਰौती ਨਾਲ ਲੈਂਦੇ ਆ ਨਾ ਜਿਆਦਾ ਤਾਂ ਬਿਨਾਂ ਫਰौती ਤੋਂ ਸਾਰਾ ਕੁਝ ਮੇਰਾ ਘਰ ਜਾ ਰਿਹਾ ਜੇ ਮੇਰਾ ਇਹ ਗੈਂਗਸਟਰ ਵੀ ਜਿਹੜੇ ਇੱਕ ਬਜ਼ੁਰਗ ਦੇ ਨਾਲ ਹੀ ਇੰਨਾ ਧੱਕਾ ਕਰਦੇ ਨੇ ਅੰਕਲ ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ ਕਿੰਨੇ ਕੋਠ ਅੱਗੇ ਨੇ ਜੀ ਦੇਖੋ ਵੀਰੇ ਕੋਈ ਨਹੀਂ ਸਾਡੇ 5 ਪੈਸੇ ਨੇ ਚਾਹੇ 5000 ਭਾਵੇਂ ਉਹ 10 ਰੁਪਏ ਨੇ ਯਾਰ ਚੱਲ ਕੀ ਕਹਿੰਦੇ ਆ ਇੱਕ ਐਡੇ ਵੱਡੇ 스타 ਦੇ ਮਾਪੇ ਆਣ ਇੱਥੇ ਬੈਠਣਾ ਬਹਿ ਰਹੇ ਨੇ ਬਦਕਿਸਮਤੀ ਆ ਦਿੱਤਾ ਸਾਡੀ ਬਦਕਿਸਮਤੀ ਆ ਸਾਡੀ ਅਸੀਂ ਸਭ ਕੁਝ ਕੋ ਵੀ ਲਿਆ ਪਰ ਦੁੱਖ ਉਹ ਤੋਂ ਹੁੰਦਾ ਜਦੋਂ ਕ੍ਰਿਮੀਨਲ ਦੇ ਦਾ ਪੁੱਤ ਮਾਰਿਆ ਪਰੰਤੂ ਪ੍ਰਸ਼ਾਸਨ ਕੀ ਕਰਦਾ ਹਾਂ ਇਹ ਤਾਂ ਖੜਜਣ ਕਰ ਤੋਂ ਬੱਟ ਜਦ ਇਹਨਾਂ ਦਾ ਕੀ ਮਾਰਾ ਕਰਦੇ ਹੋ ਯਾਰ ਅਸੀਂ ਇੱਕ ਪਾਸੇ ਸਰਕਾਰ ਕਹ ਰਹੀ ਹੈ ਗੈਂਗਸਟਰ ਨਹੀਂ ਰਹਿਣ ਦਿੱਤੇ ਜਾਣਗੇ ਤੇ ਸਰਕਾਰ ਨੰਬਰ ਵੀ ਜਾਰੀ ਕਰ ਰਹੀ ਹੈ ਵੀ ਸਾਨੂੰ ਕੋਈ ਵੀ ਦੇਖਦਾ ਸਾਨੂੰ ਹੱਲ ਬਿਲਕੁਲ ਉਹ ਤਾਂ 5 ਲੱਖ 10 ਲੱਖ 20 ਲੱਖ ਮੰਗਦੇ ਹੋਣਗੇ ਆਹ ਕੌਣ ਨੇ ਮਲੇ ਗੈਂਗਸਟਰਾਂ ਅਸਲੀ ਇਦਾਂ ਨੂੰ ਕਿਉਂ ਸੁਰੱਖਿਤੀ ਜਾਰੀ ਹੈ ਇਹਨਾਂ ਦੇ ਸਰਕਾਰ ਕਿਉਂ ਹੱਕ ਵਿੱਚ ਹੋਈ ਖੜੀ ਹੈ ਇਹਨਾਂ ਨੂੰ ਜੇਲਾ ਦੇ ਵਿੱਚ ਕਿਉਂ ਸੇਫ ਕਰੀ ਬੈਠੇ ਆ ਕੁਛ ਤਾਂ ਭਾਜਪਾ ਆਂ ਦੇ ਕਰ ਲੈ ਕੁਛ ਝਾੜੂ ਵਾਲੇ ਨੇ ਕਰ ਲੇ ਇਹਨਾਂ ਨੂੰ ਕੀ ਕਹੋਂਗੇ ਅੱਜ ਕੀ ਮੰਗ ਕੇ ਲੈ ਕੇ ਆਏ ਸੀ ਹੁਣ ਡੀਆਈਜੀ ਸਾਹਿਬ ਨੂੰ ਮਿਲਣੇ ਡੀਆਈਜੀ ਸਾਹਿਬ ਕੋਲੇ ਆਪ ਦਾ ਦੁੱਖ ਲੈ ਕੇ ਆਏ ਆ ਮੈਂ ਉਹਨਾਂ ਦਾ ਸੀਨੀਅਰ ਅਫਸਰ ਕੋਈ ਇਹੀ ਪੁੱਛਣਾ ਚਾਹੁੰਦਾ ਬੰਦ ਜੋ ਡੀਆਈਜੀ ਸਾਹਿਬ ਨੂੰ ਵੀ ਜਨਾਬ ਮੈਨੂੰ ਐ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਫਾਫਾ ਕਿਉਂ ਨਹੀਂ ਖੁੱਲਦਾ ਬਾਜੀ ਇਹ ਪੁੱਛ ਨਹੀਂ ਚਾਹੁੰਦਾ ਮਨੋਂ ਉਹਨਾਂ ਨਾਲ ਕੋਈ ਰਾਬਤਾ ਹੋਇਆ ਹੁਣ ਕਿਉਂਕਿ ਮੈਨੂੰ ਡੀਜੀਪੀ ਸਾਹਿਬ ਦੇ ਰਾਹ ਨਹੀਂ ਪਾਈ ਗੱਲ ਰਾਇ ਸਾਹਿਬ ਨੇ ਕੋਈ ਰਾਹ ਨਹੀਂ ਗਾਈ ਪਾਈ ਗੱਲ ਉਦੋਂ ਦਾ ਇੱਥੇ ਖੜਦਾ ਵੀਰ ਜੀ ਤੁਸੀਂ ਐ ਕਰਦੇ ਕਿਉਂ ਐ ਸਦੀ ਗੱਲ ਸਿਰੇ ਕਿਉਂ ਨਹੀਂ ਲਾਉਂਦੇ ਪਹਿਲੀ ਗੱਲ ਤਾਂ ਜਸਸ ਦੀ ਗੱਲ ਹੈ ਕੇਵਲ ਸ਼ੂਟਰ ਤੁਹਾਡੇ ਕੋਲੇ ਨੇ ਉਹ ਤੋਂ ਅਗਲੀ ਗੱਲ ਨਹੀਂ ਖੁੱਲਦੀ ਕੀ ਪਤਾ ਮੈਨੂੰ ਜਦ ਇਹ ਮੰਨਦੇ ਕਿ ਕੀ ਹੈ ਅਸੀਂ ਕੀ ਮਾਰਾ ਕੀਤਾ ਯਾਰ ਮਾਨਸਾ ਪੁਲਿਸ ਦਾ ਅਕਵਾ 5 ਵਜੇ ਮੇਰੇ ਪੁੱਤ ਤੇ ਕਤਲ ਹੁੰਦਾ ਹੈ 7:30 ਤੱਕ ਮਾਨਸਾ ਪੁਲਿਸ ਨੇ ਨਾਕਾ ਨਹੀਂ ਲਾਇਆ ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਗਏ ਕਹਿੰਦੇ ਗੱਡੀ ਲਈ ਖੜੇ ਨੇ ਉੱਦੋਂ ਪਾਟਰ ਬਾਕਸ ਦੇ ਉੱਤੇ ਖਿਆਲੇ ਦੇ ਬਲੈਰੋ ਗੱਡੀਆਂ ਤਾਂਕੀਆਂ ਖੁੱਲੀਆਂ ਹੋਈਆਂ ਖੜੀਆਂ ਸੀ ਸੈਕਟਰੀ ਆ ਪੰਚਾਇਤ ਦੇ ਵਿੱਚ ਜਿਹੜਾ ਮੈਨੂੰ ਲੈਣ ਆਇਆ ਫੇਰ ਜਾ ਕੇ ਉਹਨਾਂ ਕੋਲੇ ਗਏ ਵੀ ਭਾਈ ਫੜ ਲਓ ਇੱਥੇ ਗੈਂਗਸਟਰ ਬੈਠਿਆ ਹੈ ਕਹਿੰਦੇ ਫੋਰਸ ਆਊਗੀ ਫੇਰ ਫੜਾਂਗੇ ਯਾਰ ਇਹਦਾ ਪਤੀਰਾ ਹੈ ਕਿਹੜੇ ਗੈਂਗਸਟਰ ਫੜੋਗੇ ਤੁਸੀਂ ਉਹ ਵੀ ਡਰਾਮੇ ਕਰੀ ਜਾਂਦੇ ਹੋ ਇਹ ਗਰੀਬਾਂ ਦੇ ਜਵਾਕ ਮਾਰ ਦੋ ਘਰਾਂ 'ਚ ਜਾ ਜਾ ਕੇ ਜੈਸਾ ਬੰਦਾ ਮੂੰਹ ਵੀ ਨਹੀਂ ਕਰਦਾ ਤੁਸੀਂ ਅਕਲ ਵਿਧਾਨ ਸਭਾ ਸੈਸ਼ਨ ਚ ਵੀ ਬੈਠੇ ਸੀ ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ ਇੱਕ ਹੌਸਲਾ ਦਿੱਤਾ ਗਿਆ ਸੀ ਲੱਗਦਾ ਵੀ ਉਹ ਪੂਰ ਚੜਦੇ ਆ ਜਾਂ ਕੱਲੀਆਂ ਗੱਲਾਂ ਆ ਇਹ ਸਰਕਾਰ ਤੋਂ ਪੁੱਛੋ ਇਸ ਪ੍ਰਤੋ ਬਿਲਕੁਲ ਫੇਲ ਹੈ ਜੀ ਬਿਲਕੁਲ ਮੈਂ ਤਾਂ ਮੈਂ ਤਾਂ ਇਹਨਾਂ ਦੀ ਨਿੰਦਿਆ ਕਰਨੋਂ ਜੀ ਵੀ ਨਹੀਂ ਕਰਦਾ ਬਾਈ ਜੀ 4 ਸਾਲ ਹੋ ਗਏ ਇੱਕੋ ਗੱਲ ਰਿਪੀਟ ਕਰੀ ਜਾਂਦੇ ਇੱਕੋ ਗੱਲ ਰਿਪੀਟ ਕਰੀ ਜਾਂਦੇ ਕੋਈ ਫਾਇਦਾ ਨਹੀਂ ਠੀਕ ਹੁਣ ਕੀ ਲੱਗਦਾ ਬੈਠਣ ਨਾਲ ਕੋਈ ਹੱਲ ਹੁੰਦਾ ਹੋਵੇ ਨਾ ਹੋਵੇ ਯਾਰ ਕਿੰਨਾ ਕਿੰਨਾ ਤਾਂ ਐਫ ਆਈ ਆਰ ਲੈ ਕੇ ਜਾਣ ਕਿੰਨਾ ਟਾਈਮ ਬੈਠੋ